ਸਤਿ ਸ਼੍ਰੀ ਅਕਾਲ ਜੀ। Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਅੱਜ ਦੇਸ਼ ਵਿੱਚ ਦੋ ਰੈਲੀਆਂ ਸੀ। ਇੱਕ ਰੈਲੀ ਰਾਮਲੀਲਾ ਮੈਦਾਨ ਦੇ ਵਿੱਚ ਸੀ ਇੰਡੀਆ ਗੱਠਜੋੜ ਦੀ, ਜਿਹਦੇ ਵਿੱਚ ਸਾਰੇ ਵੱਡੇ ਲੀਡਰ ਤਕਰੀਬਨ 27-28 ਪਾਰਟੀਆਂ ਦੇ, ਜਿਨ੍ਹਾਂ 'ਚ ਰਾਹੁਲ ਗਾਂਧੀ, ਅਖਿਲੇਸ਼ ਯਾਦਵ, ਊਧਵ ਠਾਕਰੇ, ਤੇਜਸਵੀ ਯਾਦਵ, ਮੱਲਿਕਾਰਜੁਨ ਖੜਗੇ, ਸੋਨੀਆ ਗਾਂਧੀ, ਫਾਰੂਕ ਅਬਦੁੱਲਾ, ਕਲਪਨਾ ਸੋਰੇਨ, ਸੀਤਾਰਾਮ ਜੇਤਲੀ, ਸੁਨੀਤਾ ਕੇਜਰੀਵਾਲ, ਗੋਪਾਲ ਰਾਏ, ਭਗਵੰਤ ਮਾਨ, ਲਗਭਗ ਸਾਰੇ ਲੀਡਰ ਆਏ, ਬੋਲੇ। ਦੂਜੇ ਪਾਸੇ ਇੱਕ ਰੈਲੀ ਸੀ ਮੇਰਠ ਦੇ ਵਿੱਚ, ਜਿਹੜੀ ਮੋਦੀ ਸਾਹਿਬ ਦੀ ਰੈਲੀ ਸੀ। ਦੋਨੇ ਰੈਲੀਆਂ ਦੇ ਵਿੱਚ ਮੁੱਦਾ ਭ੍ਰਿਸ਼ਟਾਚਾਰ, ਈਡੀ ਭਾਰਾ ਰਿਹਾ, ਲੇਕਿਨ ਇੱਕ ਗੱਲ ਜਿਹੜੀ ਕਹੀ ਰਾਹੁਲ ਗਾਂਧੀ ਨੇ ਕਿ ਸਾਡੀ ਗੱਲ ਮੀਡੀਆ ਲੋਕਾਂ ਤੱਕ ਨਹੀਂ ਪਹੁੰਚਾਉਂਦਾ, ਸਾਡੀ ਆਵਾਜ਼ ਮੀਡੀਆ ਦਬਾ ਰਿਹਾ ਹੈ ਤੇ ਪਰ 140 ਕਰੋੜ ਲੋਕਾਂ ਦੀ ਆਵਾਜ਼ ਕਿਵੇਂ ਦਬਾਊਗਾ, ਇਹ ਕਿਹਾ। ਅੱਜ ਮੈਂ ਇਹ ਤੇ ਗੱਲ ਕਰਨੀ ਹੈ, ਅਸਲ ਦੇ ਵਿੱਚ ਮੀਡੀਆ ਕਰ ਕੀ ਰਿਹਾ ਹੈ? ਗੋਦੀ ਮੀਡੀਆ ਤੁਸੀਂ ਬਹੁਤ ਸੁਣਦੇ ਹੋ, ਗੋਦੀ ਮੀਡੀਆ ਹੈ ਕੀ? ਜਾਂ ਜਿਹਨੂੰ ਮੈਂ ਕਹਿੰਦਾ ਟੀਰਾ ਮੀਡੀਆ, ਇਹ ਕੀ ਹੈ? ਕਿਹੜਾ ਟੀਰ ਪਿਆ, ਕਿਉਂ ਪੈਂਦਾ ਟੀਰ? ਇਹ ਸਾਰੀਆਂ ਗੱਲਾਂ ਅੱਜ ਦੀ ਵੀਡੀਓ 'ਚ ਕਰਨੀਆਂ ਨੇ। ਕਿ ਸੱਚਮੁੱਚ ਆਪੋਜੀਸ਼ਨ ਦੀ ਆਵਾਜ਼ ਦਬਾਈ ਜਾ ਰਹੀ ਹੈ? ਕੀ ਜਦੋਂ ਜਿਹੜਾ ਹੈ ਟੈਕਸ ਅੱਤਵਾਦ ਜਿਹਨੂੰ ਕਿਹਾ ਹੈ, ਉਹਦੇ ਰਾਹੀਂ ਲੋਕਾਂ ਤੱਕ ਪ੍ਰਚਾਰ ਨਹੀਂ ਹੋਣਾ ਆਉਣ ਵਾਲੇ ਇਲੈਕਸ਼ਨ ਦੇ ਵਿੱਚ? ਬਹੁਤ ਸਾਰੇ ਸਵਾਲ ਨੇ, ਇਹਨਾਂ ਦੇ ਜਵਾਬ ਲੱਭਣ ਦੀ ਕੋਸ਼ਿਸ਼ ਕਰ ਰਹੇ ਹਾਂ। ਲੇਕਿਨ ਉਸ ਤੋਂ ਪਹਿਲਾਂ ਇੱਕ ਵਾਰ ਫੇਰ ਉਹੀ ਅਪੀਲ, ਜਿਨ੍ਹਾਂ ਦੋਸਤਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਪਲੀਜ਼ ਕਰ ਲਵੋ। ਹੁਣ ਗੱਲ ਜਿਹੜੀ ਹੈ, ਸਭ ਤੋਂ ਪਹਿਲਾਂ ਤਾਂ ਇਹੀ ਸਮਝ ਲਓ ਵੀ ਗੋਦੀ ਮੀਡੀਆ ਕੀ ਹੁੰਦਾ ਹੈ, ਇਹ ਲਫ਼ਜ਼ ਆਇਆ ਕਿੱਥੋਂ, ਫਿਰ ਗੱਲ ਹੋਰ ਕਲੀਅਰ ਹੋ। ਦੇਖੋ, ਗੋਦੀ ਮੀਡੀਆ ਅਸਲ ਦੇ ਵਿੱਚ ਜਿਹੜਾ ਕੁੱਤਾ ਨਾ, ਇੱਕ ਅੰਗਰੇਜ਼ੀ ਚ ਕਹਿੰਦੇ ਨੇ ਵਾਚ ਡੌਗ ਜਰਨਲਿਜ਼ਮ ਬਾਰੇ, ਕਿ ਇਹ ਵਾਚ ਡੌਗ ਹੈ, ਰਾਖੀ ਰੱਖਣ ਵਾਲਾ ਇੱਕ ਕੁੱਤਾ ਹੈ ਇੱਕ ਕਿਸਮ ਦਾ। ਇਹ ਮੀਡੀਆ ਬਾਰੇ ਫਰੇਜ਼ ਚੱਲਦੀ ਹੈ। ਹੁਣ ਇਹ ਜਿਹੜਾ ਵਾਚ ਡੌਗ ਹੈ, ਜਿਹੜਾ ਤਾਂ ਰਾਖੀ ਰੱਖਦਾ ਹੈ। ਕੁੱਤੇ ਕਈ ਐਸੇ ਵੀ ਹੁੰਦੇ ਨੇ, ਉਹਨਾਂ ਦਾ ਕੰਮ ਮਾਲਕ ਦੀ ਰਾਖੀ ਰੱਖਣਾ ਨਹੀਂ ਹੁੰਦਾ। ਉਹਨਾਂ ਦੀ ਇੱਕ ਐਸੀ ਨਸਲ ਹੈ, ਜਿਵੇਂ ਹੁਣ ਪਮੇਰੀਅਨ ਹੈ, ਉਹਨਾਂ ਦਾ ਕੰਮ ਪੂਛ ਮਾਰਨਾ ਹੈ, ਮਾਲਕ ਦੀ ਜਾ ਕੇ ਗੋਦੀ 'ਚ ਬੈਠ ਕੇ ਪਿਆਰ ਲੈਣਾ ਹੈ ਤੇ ਉਹਦੇ ਪੈਰਾਂ ਨੂੰ ਚੱਟਣਾ, ਤਲਵੇ ਚੱਟਣੇ ਜਿਹਨੂੰ ਕਹਿੰਦੇ ਨੇ, ਇਹ ਹੁੰਦਾ ਹੈ। ਹੁਣ ਇਹ ਜਿਹੜਾ ਇਸ ਤਰ੍ਹਾਂ ਦੀ ਨਸਲ ਹੈ ਜਿਹੜੀ, ਉਹਨੂੰ ਲੈਪ ਡੌਗ ਕਹਿ ਦਿੰਦੇ ਨੇ, ਕਿਉਂਕਿ ਗੋਦੀ 'ਚ ਬੈਠਦਾ ਹੈ। ਉੱਥੋਂ ਜਿਹੜਾ ਲਫ਼ਜ਼ ਆਇਆ ਗੋਦੀ ਮੀਡੀਆ, ਇਸ ਨੂੰ ਗੋਦੀ ਮੀਡੀਆ ਇਉਂ ਕਿਹਾ ਜਾਂਦਾ ਹੈ। ਜਦੋਂ ਮੈਂ ਕਹਿੰਦਾ ਟੀਰਾ ਮੀਡੀਆ, ਕਿਉਂਕਿ ਟੀਰ ਜਦੋਂ ਪੈਂਦਾ ਅੱਖ 'ਚ, ਇੱਕ ਤਰਫ ਦੇਖਦਾ ਹੈ। ਅੱਜ ਕੱਲ੍ਹ ਸਾਡੇ ਮੀਡੀਆ ਜਿਹੜਾ ਨੈਸ਼ਨਲ ਮੁੱਖ ਧਾਰਾ ਮੇਨ ਸਟ੍ਰੀਮ ਮੀਡੀਆ, ਉਹਦੇ 'ਚ ਕਾਫੀ ਜ਼ਿਆਦਾ ਵੱਡਾ ਟੀਰ ਪੈ ਗਿਆ, ਅਲਾਰ ਹੋ ਗਿਆ। ਉਹ ਇੱਕੋ ਪਾਰਟੀ ਦੀ ਗੱਲ ਕਰਦਾ ਹੈ। ਉਹ ਪਾਰਟੀ ਦੀ ਗੱਲ ਕਿਉਂ ਕਰਦਾ ਮੀਡੀਆ? ਜਿਹੜੀ ਗੱਲ ਅਕਸਰ ਕਹੀ ਜਾਂਦੀ ਹੈ ਜੀ, ਇਹ ਮੀਡੀਆ ਸਾਡੀ ਗੱਲ ਨਹੀਂ ਕਰਦਾ, ਉਹਨਾਂ ਦੀ ਗੱਲ ਕਰਦਾ। ਉਹਦੇ ਲਈ ਵੀ ਬਿਲਕੁਲ ਇੱਕ ਚਾਣਕਿਆ ਨੀਤੀ ਨੂੰ ਇੱਥੇ ਵੀ ਸਮਝ ਲਈਏ ਆਪਾਂ। ਸਾਮ, ਦਾਮ, ਦੰਡ, ਭੇਦ। ਸਾਮ ਦਾ ਮਤਲਬ ਹੁੰਦਾ ਹੈ ਸਮਝੌਤਾ, ਆਪਸ 'ਚ ਗੱਲਬਾਤ, ਸੁਲ੍ਹਾ ਸਫਾਈ, ਮਿਲ ਕੇ ਕੰਮ ਕਰਨਾ ਦੋਨਾਂ ਦਾ ਆਪਸ 'ਚ, ਤਾਂ ਹੀ ਹੈ ਸਮਝੌਤਾ, ਸਾਮ। ਦਾਮ ਹੁੰਦਾ ਕਿਸੇ ਨੂੰ ਖਰੀਦ ਲਓ, ਪੈਸੇ ਦੇ ਦਿਓ, ਦਾਮ ਦੇ ਦਿਓ। ਆਪਾਂ ਪੁੱਛਦੇ ਕਿੰਨੇ ਦਾਮ ਹੈ, ਪੈਸੇ ਦੇ ਲਓ, ਖਰੀਦ ਲਓ। ਮੀਡੀਆ ਖਰੀਦਿਆ ਵੀ ਤਾਂ ਜਾਂਦਾ ਹੈ। ਤੇ ਫਿਰ ਜੇ ਕੋਈ ਨਹੀਂ ਤੁਹਾਡੀ ਗੱਲ ਸੁਣਦਾ ਤਾਂ ਫਿਰ ਕੋਈ ਗੱਲ ਨਹੀਂ, ਛਾਪਾ ਪਾ ਦਿਓ। ਆਪਾਂ ਦੇਖਿਆ ਨਾ ਅਖਬਾਰਾਂ ਦੇ ਛਾਪੇ ਪਏ, ਈਡੀ ਦਾ ਛਾਪਾ ਪਾ ਦਿਓ, ਇਨਕਮ ਟੈਕਸ ਦਾ ਛਾਪਾ ਪਾ ਦਿਓ। ਇਹ ਦੰਡ ਹੈ, ਦੰਡ ਦੇ ਦਿਓ, ਡਰਾ ਲਓ। ਤੇ ਫਿਰ ਭੇਦ ਦੇਖ ਲਓ, ਬੜੇ ਕੁਛ ਹੁੰਦੇ ਨੇ। ਭੇਦ ਹੁੰਦਾ ਕਿ ਤੁਹਾਡੇ ਆਪਾਂ ਜਿਹੜੀ ਬਲੈਕਮੇਲਿੰਗ ਭੇਦ ਹੀ ਕਰਦੇ ਆ। ਮਤਲਬ ਸਾਡੇ ਕੋਲ ਤੁਹਾਡਾ ਸੀਕ੍ਰੇਟ ਹੈ, ਤੁਸੀਂ ਇਹ ਗਲਤੀ ਕੀਤੀ ਹੈ, ਨਹੀਂ ਆਹ ਕਰੋ, ਨਹੀਂ ਅਸੀਂ ਤੁਹਾਨੂੰ ਫੜ ਲਾਂਗੇ, ਉਜਾਗਰ ਕਰ ਦਾਂਗੇ। ਸਰਕਾਰਾਂ ਕੋਲ ਬਹੁਤ ਕੁਝ ਹੁੰਦਾ ਹੈ। ਇਹ ਸਾਰੇ ਤਰੀਕੇ ਵਰਤੇ ਜਾਂਦੇ ਨੇ, ਇਕੱਲੇ ਹੀ ਨਹੀਂ। ਦਾਮ ਦਾ ਤਾਂ ਤਰੀਕਾ ਬਹੁਤ ਜ਼ਿਆਦਾ ਹੈ। ਬਹੁਤ ਘੱਟ ਲੋਕ ਹੁੰਦੇ ਨੇ ਜਿਹੜੇ ਵਿਕਦੇ ਨੇ, ਉਹ ਨਹੀਂ ਤਾਂ ਫਿਰ ਆਮ ਤੌਰ ਤੇ ਜਿਹੜਾ ਹੈ ਵਿਕਾਊ ਬੰਦਾ ਹੈ, ਉਹ ਕਹਿੰਦੇ ਨੇ ਕਿ इरादा बेखुदी ने झुकने ना दिया, वरना लिखने के लिए सोने के कलम आते। ਬਹੁਤ ਸਾਰੇ ਬੰਦੇ ਇਸ ਤਰ੍ਹਾਂ ਲਿਖਣ ਦੀ ਗੱਲ ਜਿਹੜੇ ਆ ਸੋਨੇ ਦੇ ਕਲਮ ਨਾਲ ਲਿਖਦੇ ਨੇ, ਠੀਕ ਹੈ। ਆਪਾਂ ਦੇਖਿਆ ਮੇਨ ਸਟ੍ਰੀਮ ਮੀਡੀਆ ਦੇ ਬੰਦੇ ਕਿਸ ਤਰੀਕੇ ਨਾਲ ਉਹ ਕਰੋੜਾਂ ਰੁਪਏ ਕਮਾ ਰਹੇ ਨੇ ਤੇ ਬਸ ਗੁਣ ਗਾ ਰਹੇ ਨੇ। ਔਰ ਦੂਜਾ ਪੱਖ ਜਿਹੜਾ ਹੈ, ਵਿਰੋਧੀ ਧਿਰ ਦਾ ਪੱਖ ਬਿਲਕੁਲ ਸਾਹਮਣੇ ਨਹੀਂ ਆਉਂਦਾ। ਕੁਛ ਐਸੇ ਵੀ ਨੇ ਜਿਹੜੇ ਕਹਿੰਦੇ ਨੇ ਯਾਰ ਜੇ ਚੁੱਪ ਰਿਹਾ ਤਾਂ ਮਰ ਜਾਊਂਗਾ, ਜੇ ਮੈਂ ਬੋਲਿਆ ਮਾਰ ਦਿੱਤਾ ਜਾਊਂ, ਫਿਰ ਜੇ ਮਰਨਾ ਹੀ ਹੈ ਤਾਂ ਫਿਰ ਬੋਲ ਕੇ ਮਰ ਜਾਈਏ। ਇਹੋ ਜਿਹੇ ਵੀ ਹੈਗੇ ਨੇ, ਹਮੇਸ਼ਾ ਰਹੇ ਨੇ, ਕੋਈ ਇਹ ਨਵੀਂ ਗੱਲ ਨਹੀਂ ਹੈ, ਲੇਕਿਨ ਇਸ ਵਾਰ ਕੁਝ ਜ਼ਿਆਦਾ ਦੇਖਣ ਨੂੰ ਮਿਲਦਾ ਹੈ। ਸੋ ਇਹ ਸਾਰੀ ਗੱਲ ਜਿਹੜੀ ਹੈ ਅੱਜ ਵੀ ਦੇਖਣ ਨੂੰ ਮਿਲੀ। ਹੁਣ ਮੀਡੀਆ ਵੈਸੇ ਇਸ ਨਾਲ ਇਹਨਾਂ ਦਿਨਾਂ ਦੇ ਵਿੱਚ, ਜਿਹੜੇ ਯੁੱਗ ਦੇ ਵਿੱਚ ਹੁਣ ਅਸੀਂ ਜਿਉ ਰਹੇ ਹਾਂ, ਉੱਥੇ ਜਿਹੜਾ ਮੇਨ ਸਟ੍ਰੀਮ ਮੁੱਖ ਧਾਰਾ ਮੀਡੀਆ, ਗੋਦੀ ਮੀਡੀਆ ਹੈ, ਉਹਦਾ ਮੁਕਾਬਲਾ ਕਰਨ ਲਈ ਸੋਸ਼ਲ ਮੀਡੀਆ ਆ ਗਿਆ। ਸੋਸ਼ਲ ਮੀਡੀਆ 'ਚ ਬਹੁਤ ਲੋਕ ਕਈ ਮੈਂ ਦੇਖ ਰਿਹਾ ਜਿਨ੍ਹਾਂ ਦੇ ਆਪਦੇ ਚੈਨਲ ਨੇ। ਹੁਣ ਰਵੀਸ਼ ਦਾ ਚੈਨਲ ਹੈ, ਪਿਛਲੇ ਦਿਨੀ 90 ਲੱਖ ਟੱਪ ਗਿਆ। ਮੰਨ ਲਓ ਜੇ 90 ਲੱਖ ਹੈ, ਲੋਕ ਉਹਨੂੰ ਕਰੋੜਾਂ ਲੋਕ ਡੇਲੀ ਦੇਖਦੇ ਨੇ, ਤੇ ਇਹਦਾ ਮਤਲਬ ਕਰੋੜ ਕੋਲ ਜਾਂਦੀ ਹੈ, ਫਿਰ ਗੱਲਬਾਤ ਕਰਦਾ ਸੱਚ ਅਗਲੇ ਕੋਲ ਜਾਂਦਾ ਹੈ। ਲੇਕਿਨ 140 ਕਰੋੜ ਲੋਕਾਂ ਦੇ ਵਿੱਚ ਜਿਹੜੇ 80 ਕਰੋੜ ਲੋਕ ਤੁਹਾਡੇ, ਜਿਨ੍ਹਾਂ ਨੂੰ ਅਨਾਜ ਵੀ 5 ਕਿਲੋ ਦੇਣਾ ਪੈਂਦਾ ਹੈ, ਕੀ ਉਹ ਸਮਾਰਟਫੋਨ ਰੱਖਦੇ ਨੇ? ਕੀ ਉਹਨਾਂ ਕੋਲ ਇਹ ਗੱਲ ਜਾਂਦੀ ਹੈ ਜਾਂ ਕਿਵੇਂ ਜਾਊਗੀ ਜਦੋਂ ਇਲੈਕਸ਼ਨ ਹੋਊਗੀ? ਇਸੇ ਕਰਕੇ ਤਾਂ 400 ਪਾਰ ਦਾ ਨਾਅਰਾ ਲੱਗ ਰਿਹਾ ਹੈ। ਸੋ ਮੈਂ ਕਿਸੇ ਪਾਰਟੀ ਦੇ ਹੱਕ ਜਾਂ ਵਿਰੋਧ 'ਚ ਨਹੀਂ, ਪਰ ਸੱਚ ਇਹੀ ਹੈ ਕਿ ਮੀਡੀਆ, ਜਿਵੇਂ ਅੱਜ ਦੀ ਗੱਲ ਜਿੱਥੋਂ ਸ਼ੁਰੂ ਕੀਤੀ ਸੀ ਉਹ ਦੇਖ ਲਈਏ। ਹੁਣ ਤੁਸੀਂ ਅੱਜ ਦੇਖੋਗੇ ਕਿ ਮੇਰਠ ਦੀ ਰੈਲੀ, ਮੋਦੀ ਸਾਹਿਬ ਦੀ ਰੈਲੀ ਔਰ ਇਹਨੂੰ ਕਿਵੇਂ ਕਵਰ ਕੀਤਾ ਜਾਂਦਾ ਹੈ। ਜਾਂ ਦੂਜੀ ਤਰੀਕਾ ਹੁੰਦਾ ਨਾ, ਉਹਨੂੰ ਹਾਈਲਾਈਟ ਇੰਨਾ ਕਰ ਦਿਓ, ਉਹਦੀਆਂ ਗੱਲਾਂ ਇੰਨੀਆਂ ਹਾਈਲਾਈਟ ਕਰ ਦਿਓ ਤੇ ਦੂਜੇ ਪਾਸੇ ਗੱਲ ਨੂੰ ਜਿਹੜਾ ਹੈ ਜੇ ਦਿਖਾਉਣਾ ਥੋੜ੍ਹੀ ਜਿਹੀ ਦਿਖਾ ਦਿਓ। ਜੇ ਖਬਰ ਅਖਬਾਰ ਚ ਲਾਉਣੀ ਹੋਵੇ ਕਿਸੇ ਦੀ, ਜੇ ਕਿਸੇ ਨੂੰ ਰੋਲਣਾ ਹੋਵੇ, ਆ ਜਿਹੜੇ ਐਡ ਹੁੰਦੀ ਆ ਛੋਟੀ ਜਿਹੀ ਦੋ ਕਾਲਮ ਦੀ ਨਿਊਜ਼ ਲਾ ਦਿਓ, ਨਾ ਤਾਂ ਬੰਦਾ ਇਹ ਕਹਿ ਸਕਦਾ ਸਾਡੀ ਖਬਰ, ਨਾ ਉੱਥੇ ਕੋਈ ਪੜ੍ਹਦਾ ਹੈ। ਤੇ ਜਿਹੜੀ ਖਬਰ ਨੂੰ ਦਿਖਾਉਣਾ ਹੋਵੇ ਉਹਨੂੰ ਡਿਸਪਲੇ ਫਰੰਟ ਪੇਜ ਤੇ ਕਰਦੇ ਜਾਂ ਲਾਸਟ ਪੇਜ ਤੇ ਕਰ ਦਿੰਦੇ ਨੇ। ਸੋ ਇਸ ਤਰ੍ਹਾਂ ਹੀ ਮੀਡੀਆ 'ਚ ਹੁੰਦਾ ਹੈ, ਜਿਹੜਾ ਇਲੈਕਟ੍ਰੋਨਿਕ ਮੀਡੀਆ 'ਚ, ਟੀਵੀ 'ਚੋਂ ਖਬਰ ਨੂੰ ਬਹੁਤ ਜਿਹੜਾ ਹਾਈਲਾਈਟ ਕਰਕੇ ਦੱਸ ਦਿੱਤਾ ਜਾਂਦਾ ਹੈ, ਦੂਜੀ ਨੂੰ ਇਗਨੋਰ ਕਰ ਦਿੱਤਾ ਜਾਂਦਾ ਹੈ। ਇੱਕ ਦਾ ਭਾਸ਼ਣ ਦਿਖਾਓ, ਇੱਕ ਕੀ ਕਰਦਾ ਹੈ, ਆਪਾਂ ਦਿਖਾਉਂਦੇ ਨਹੀਂ। ਤੁਹਾਡੀ ਕਿਵੇਂ ਗੱਲ ਕਿਵੇਂ ਬਣਦੀ ਹੈ। ਜਿਵੇਂ ਹੁਣ ਕੋਈ ਕੰਮ ਹੋਵੇ, ਤੁਸੀਂ ਕਿਸੇ ਨੂੰ ਗਲੋਰੀਫਾਈ ਕਰਨਾ। ਕੱਲ੍ਹ ਮੋਦੀ ਸਾਹਿਬ ਨੂੰ ਗਲੋਰੀਫਾਈ ਨਹੀਂ ਕੀਤਾ ਮੀਡੀਆ ਨੇ? ਬਿਲ ਗੇਟਸ ਪੁੱਛ ਰਿਹਾ ਹੈ ਕਿ ਤੁਹਾਡੀ ਐਨਰਜੀ ਕਿਵੇਂ, ਉਹੀ ਗੱਲ ਅੱਗੇ ਆਈ। ਕੀ ਪਤਾ ਕਿੰਨੀਆਂ ਗੱਲਾਂ 'ਚ ਇੱਕ ਗੱਲ ਹੋਈ ਹੋਏਗੀ, ਲੇਕਿਨ ਮੀਡੀਆ 'ਚ ਤਾਂ ਇਹੀ ਗੱਲ ਆਈ। ਤੇ ਉਹ ਕਹਿੰਦੇ ਜੀ ਮੈਂ ਤਾਂ ਸਵੇਰੇ 3, 4, 2, 3:20 ਤੇ ਨਹਾ ਲੈਣਾ ਬ੍ਰਹਮ ਮਹੂਰਤ 'ਚ, ਤਾਂ ਮੈਨੂੰ ਇੰਨੀ ਊਰਜਾ ਮਿਲਦੀ ਹੈ। ਜਾਂ ਜਦੋਂ ਇੰਡੀਆ ਮੈਚ ਹਾਰਿਆ, ਵਰਲਡ ਕੱਪ ਹਾਰਿਆ, ਤੇ ਜਦੋਂ ਡਰੈਸਿੰਗ ਰੂਮ 'ਚ ਜਾ ਕੇ ਮੋਦੀ ਸਾਹਿਬ ਮਿਲਦੇ ਨੇ, ਸ਼ਮੀ ਨੂੰ ਜੱਫੀ ਪਾਉਂਦੇ ਨੇ, ਉਹ ਗੱਲ ਹਾਈਲਾਈਟ ਹੋਈ ਨਾ, ਉਹ ਮੀਡੀਆ ਨੇ ਕਰਨੀ ਹੈ। ਜਾਂ ਜਦੋਂ ਵਿਕਰਮ ਉੱਥੇ ਲੈਂਡ ਕਰਦਾ ਹੈ ਮੂਨ ਤੇ, ਉਦੋਂ ਮੋਦੀ ਸਾਹਿਬ ਦਾ ਕੋਈ ਰੋਲ ਸੀ, ਲੇਕਿਨ ਉਦੋਂ ਅੱਧੀ ਥਾਂ ਤੇ ਮੋਦੀ ਸਾਹਿਬ ਸੀ। ਇਹ ਮੀਡੀਆ ਕਰਦਾ। ਤਾਂ ਮੀਡੀਆ ਜਿਵੇਂ ਦਿਖਾਉਂਦਾ ਹੈ, ਜਦ ਮੋਦੀ ਸਾਹਿਬ ਚੱਲੇ ਨੇ, ਕੇਦਾਰਨਾਥ ਪੂਜਾ ਕਰ ਰਹੇ ਨੇ, ਉੱਥੇ ਅੱਖਾਂ ਮੀਚ ਕੇ ਬੈਠੇ ਮੋਦੀ ਸਾਹਿਬ ਦਿਖਾਏ ਜਾ ਰਹੇ। ਜਾਂ ਜਦੋਂ ਸੰਸਦ ਭਵਨ ਦਾ ਉਦਘਾਟਨ ਹੈ, ਜੋ ਰਾਮ ਮੰਦਿਰ ਦਾ ਉਦਘਾਟਨ ਹੈ, ਸਾਰੇ ਕਿਤੇ ਇਹ ਸਾਰੀ ਗੱਲ ਮੀਡੀਆ ਦੇ ਵਿੱਚ ਇਹ ਤਰੀਕੇ ਹੁੰਦੇ ਨੇ। ਖੈਰ, ਹੁਣ ਆਪਾਂ ਫੇਰ ਆਈਏ ਅੱਜ ਦੀਆਂ ਦੋਨੇ ਰੈਲੀਆਂ ਤੇ। ਅੱਜ ਦੀ ਰੈਲੀਆਂ ਜਿਹੜੀਆਂ ਨੇ, ਉਹਨਾਂ 'ਚ ਦੇਖੋ, ਜਿਹੜੀ ਰਾਮਲੀਲਾ ਦੀ ਰੈਲੀ ਹੈ, ਵੱਡੀ ਲਲਕਾਰ ਹੈ। ਇਹ 'ਚ ਕੋਈ ਦੋ ਰਾਵਾਂ ਨਹੀਂ ਕਿ ਇੰਨਾ ਪੈਸਾ ਨਹੀਂ ਆਪੋਜੀਸ਼ਨ ਕੋਲ, ਜਿਹੜਾ ਇੰਡੀਆ ਗੱਠਜੋੜ ਕੋਲ, ਲੇਕਿਨ ਅੱਜ ਉਹਨਾਂ ਦਾ ਇਕੱਠ, ਅੱਜ ਕੇਜਰੀਵਾਲ ਦੀ ਗ੍ਰਿਫਤਾਰੀ ਇੱਕ ਰਹੇ, ਲੇਕਿਨ ਉਸ ਤੋਂ ਬਾਅਦ ਇੱਕ ਗੱਲ ਜ਼ਰੂਰ ਸਾਹਮਣੇ ਆਈ ਕਿ ਜਿਵੇਂ ਇਹਨਾਂ ਨੇ ਇਕੱਠ ਦਿਖਾਇਆ, ਏਕਤਾ ਦਿਖਾਈ ਹੈ, ਚੈਲੰਜ ਤਾਂ ਵੱਡਾ ਹੈ। ਹੁਣ ਰੌਲਾ ਇਹੀ ਕਿਹਾ ਗਿਆ ਨਾ, ਜਿਹੜਾ ਬਹੁਤ ਸਾਰੀਆਂ ਗੱਲਾਂ ਮੈਂ ਅੱਜ ਜੇ ਇਹ ਵੀਡੀਓ ਸਿਰਫ ਇੱਕ ਤੇ ਬਣਾਈ ਹੈ ਨਾ, ਜਦੋਂ ਕਹਿੰਦੇ ਵੀ ਸਾਡੀ ਆਵਾਜ਼ ਨਹੀਂ ਲੋਕਾਂ ਤੱਕ ਜਾਂਦੀ, ਇਹ ਗੱਲ ਬਿਲਕੁਲ ਠੀਕ ਹੈ। ਲੇਕਿਨ ਮੈਂ ਸਮਝਦਾ ਇਸ ਤਰ੍ਹਾਂ ਦੀ ਗੱਲ ਜਿਹੜੀ ਹੈ ਕਿਸਾਨ ਅੰਦੋਲਨ 'ਚ ਵੀ ਹੋਈ ਸੀ। ਕਿਸਾਨ ਅੰਦੋਲਨ ਦੇ ਵਿੱਚ ਵੀ ਜਿਹੜਾ ਹੈ ਮੇਨ ਸਟ੍ਰੀਮ ਮੀਡੀਆ ਕੋਈ ਅੱਤਵਾਦੀ ਦੱਸਦਾ ਸੀ, ਅੱਜ ਇਹਨੂੰ ਟਿਕਟ ਦਿੱਤੀ ਹੈ, ਕੰਗਨਾ ਰਣੌਤ ਬੜਾ ਭਰਾ ਬੁਰਾ ਬੋਲਦੀ ਰਹੀ ਹੈ ਕਿਸਾਨਾਂ ਨੂੰ। ਲੇਕਿਨ ਫਿਰ ਕਿਸਾਨਾਂ ਨੇ ਇੱਕ ਜਿਹੜੀ ਗੱਲ ਕੀਤੀ, ਆਪਦਾ ਚਲਾ ਲਿਆ, ਟਰੈਕਟਰ ਟੂ ਜਿਹੜਾ ਹੈ ਟਵਿੱਟਰ ਟੂ ਟਰਾਲੀ ਜਾਂ ਟਰਾਲੀ ਟਾਈਮਸ, ਅਖਬਾਰ ਵੀ ਚਲਾ ਲਏ, ਟਵਿੱਟਰ ਤੱਕ ਵੀ ਚਲੇ ਗਏ, ਸੋਸ਼ਲ ਮੀਡੀਆ ਹੀ ਨਾ, ਉਹਨੂੰ ਤੁਸੀਂ ਜਿਹੜਾ ਕਰ ਲਿਆ। ਉਹਨਾਂ ਨੇ ਮੇਨ ਸਟ੍ਰੀਮ ਮੀਡੀਆ ਨੂੰ ਤਾਂ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੇ, ਜਾਓ ਅਸੀਂ ਨਹੀਂ ਤੁਹਾਡੇ ਨਾਲ ਕੋਈ ਇੰਟਰਵਿਊ ਕਰਨੀ। ਬਹੁਤ ਵਾਰ ਬੰਦਿਆਂ ਨੂੰ ਭਜਾਉਣਾ ਸ਼ੁਰੂ ਕਰਤਾ ਇੱਥੋਂ, ਨਾਅਰੇ ਲਾਉਣੇ ਸ਼ੁਰੂ ਕਰਤੇ, ਜਿਹੜੇ ਇਹਨਾਂ ਦੇ ਜਦੋਂ ਨੁਮਾਇੰਦੇ ਆਉਂਦੇ ਸੀ। ਤੋ ਇਸ ਕਰ ਫਿਰ ਵੀ ਲੋਕਾਂ 'ਚ ਗੱਲ ਗਈ ਨਾ, ਸਾਰੀ ਦੁਨੀਆ 'ਚ ਗਈ। ਸੋਸ਼ਲ ਮੀਡੀਆ ਦੇ ਯੁੱਗ ਦੇ ਵਿੱਚ ਗੱਲ ਰਹਿੰਦੀ ਤਾਂ ਨਹੀਂ ਹੈ। ਤੋ ਇਸੇ ਕਰਕੇ ਇਹ ਗੱਲ ਭਾਵੇਂ ਅੱਜ ਹਾਈਲਾਈਟ ਹੋਈ, ਮੈਂ ਇੱਕੋ ਪੱਖ ਤੇ ਗੱਲ ਕਰ ਰਿਹਾ, ਬਹੁਤ ਗੱਲਾਂ ਹੋਈਆਂ, ਪਰ ਇੱਕ ਜਿਹੜਾ ਮੀਡੀਆ ਦਾ ਪੱਖ ਹੈ ਬਹੁਤ ਇੰਪੋਰਟੈਂਟ ਹੈ ਕਿ ਲੋਕਾਂ ਤੱਕ ਗੱਲ ਜਾਊਗੀ। ਇਲੈਕਸ਼ਨ ਆ ਰਹੀ ਹੈ, 4 ਜੂਨ ਨੂੰ ਰਿਜ਼ਲਟ ਆਉਣੇ ਨੇ, ਲੋਕਤੰਤਰ ਬਚਾਉਣ ਦੀ ਗੱਲ ਹੋ ਰਹੀ ਹੈ। ਬਹੁਤ ਸਾਡੀਆਂ ਸੰਸਥਾਵਾਂ ਜਿਹੜੀਆਂ ਨੇ, ਮੈਂ ਨਹੀਂ ਕਹਿੰਦਾ ਤਾਨਾਸ਼ਾਹ, ਪਰ ਸੰਸਥਾਵਾਂ ਜਿਸ ਤਰੀਕੇ ਨਾਲ ਖਤਮ ਕੀਤੀਆਂ ਗਈਆਂ ਨੇ, ਹੋਰ ਕੀ ਹੁੰਦਾ ਇਹ ਗੱਲ ਕਿ ਇੱਕੋ ਹੀ ਬੰਦੇ ਦੀ ਗੱਲ ਚੱਲੇ, ਇੱਕੋ ਤਰਜ਼ ਦੀ ਗੱਲ ਹੋਣੀ ਚਾਹੀਦੀ ਹੈ। ਤੁਹਾਡੇ ਸਾਹਮਣੇ ਕੰਗਨਾ ਰਣੌਤ ਤਾਂ ਕੱਲ੍ਹ ਮੂੰਹੋਂ ਕਹੀ ਜਾਂਦੀ ਹੈ ਵੀ ਰਾਸ਼ਟਰ ਕਿਹੜਾ ਇਹ। ਤੋ ਜਿਹੜਾ ਜਾਂ ਪਵਨ ਖੇੜਾ ਨੇ ਜਿਵੇਂ ਵਾਸ਼ਿੰਗ ਮਸ਼ੀਨ ਦਿਖਾਈ, ਜਾਂ ਤਾਂ ਭ੍ਰਿਸ਼ਟਾਚਾਰ ਖਤਮ ਕਰ ਦਿਓ, ਨਾ ਖਾਊਂਗਾ ਨਾ ਖਾਣੇ ਦੇਊਂਗਾ, ਇਹ ਗੱਲ ਸੱਚ ਹੁੰਦੀ, ਪਰ ਕਰੀਏ ਕੀ, ਸੱਚ ਨਹੀਂ ਨਿਕਲੀ। ਮਤਲਬ ਹੁਣ ਜਿਹੜਾ ਚੋਣ ਚੰਦੇ ਦਾ ਧੰਦਾ ਸਾਹਮਣੇ ਆ ਗਿਆ, ਉਹਦੇ ਨਾਲ ਲੈ ਕੇ ਤਾਂ ਨਹੀਂ ਆਉਣਾ ਚਾਹੁੰਦੇ ਸੀ, ਚੋਰੀ ਫੜੀ ਗਈ, ਸੁਪਰੀਮ ਕੋਰਟ ਨੇ ਫੜਾਤੀ। ਜਾਂ ਫਿਰ ਜੋ ਕੁਛ ਕੱਲ੍ਹ ਪਵਨ ਖੇੜਾ ਨੇ 51 ਬੰਦਿਆਂ ਦੀ ਲਿਸਟ ਦਿੱਤੀ ਹੈ ਵੀ ਇਹਨਾਂ ਤੇ ਇੰਨਾ ਕੁਝ, ਚਾਹੇ ਉਹ ਅਜੀਤ ਪਵਾਰ ਹੋਵੇ, ਚਾਹੇ ਉਹ ਪ੍ਰਫੁੱਲ ਪਟੇਲ ਹੋਵੇ, ਚਾਹੇ ਵਿਸ਼ਵਾ ਸ਼ਰਮਾ ਹੋਵੇ ਜਿਹੜਾ ਅਸਾਮ ਦਾ ਮੁੱਖ ਮੰਤਰੀ ਹੈ, ਹੁਣ ਕਿਵੇਂ ਸਾਫ਼ ਸੁਥਰੇ ਹੋ ਗਏ? ਸਵਾਲ ਤਾਂ ਲੋਕ ਕਰਨਗੇ। ਹੁਣ ਇਹੀ ਸਵਾਲ ਹੈ ਕਿ ਵੀ ਜਾਂ ਤਾਂ ਬਿਲਕੁਲ ਸੱਚ, ਮੀਡੀਆ ਦਾ ਕੰਮ ਸੱਚ ਦੱਸਣਾ ਹੁੰਦਾ, ਮੀਡੀਆ ਸੱਚ ਦੱਸਦਾ ਨਹੀਂ। ਸੱਚ ਮੀਡੀਆ ਦਾ ਇੱਕ ਐਂਗਲ ਹੈ, ਇੱਕ ਨਜ਼ਰੀਆ ਹੈ, ਐਂਗਲ ਜਰਨਲਿਜ਼ਮ ਹੋ ਰਿਹਾ। ਇੱਥੇ ਦੋ ਤਿੰਨ ਕਿਸਮ ਦੇ ਜਰਨਲਿਜ਼ਮ ਹੁੰਦੇ ਨੇ। ਇੱਕ ਤਾਂ ਐਂਗਲ ਜਰਨਲਿਜ਼ਮ, ਇੱਕ ਖਾਸ ਨਜ਼ਰੀਏ ਤੋਂ, ਦੂਜਾ ਹੁੰਦਾ ਯੈਸ ਮੈਨ ਜਰਨਲਿਜ਼ਮ, ਵੀ ਜੋ ਤੁਸੀਂ ਕਹਿ ਰਹੇ ਹੋ ਬਿਲਕੁਲ ਠੀਕ, ਕੋਈ ਕ੍ਰਿਟਿਸਿਜ਼ਮ ਨਹੀਂ। ਜਾਂ ਹੁੰਦਾ ਇੱਕ ਐਡਵੋਕੇਸੀ ਜਰਨਲਿਜ਼ਮ, ਜਿਹਨੂੰ ਐਡਵੋਕੇਸੀ ਕਰਨੀ ਹੈ ਕਿਸੇ ਦੀ, ਵੀ ਇਹ ਜੋ ਕਹਿ ਰਹੇ ਨੇ ਬਿਲਕੁਲ ਠੀਕ ਕਹਿ ਰਹੇ ਨੇ, ਇਹ ਇਹਨਾਂ ਵਰਗਾ ਸੱਚਾ ਕੋਈ ਨਹੀਂ। ਫਿਰ ਇੱਕ ਹੋਰ ਕਿਸਮ ਦਾ ਜਰਨਲਿਜ਼ਮ ਵੀ ਮੈਂ ਕਿਹਾ, ਜਿਹਨੂੰ ਤੁਸੀਂ ਕਹਿ ਸਕਦੇ ਹੋ ਖਾਸ ਤੌਰ ਤੇ ਕਰੋਨਾ ਦੇ ਟਾਈਮ ਇੱਕ ਖਾਸ ਘੱਟ ਗਿਣਤੀ ਭਾਈਚਾਰੇ ਨੂੰ ਬਿਠਾ ਕੇ ਜਿਸ ਤਰੀਕੇ ਨਾਲ ਇੱਕ ਇੱਕ ਮੁੱਠੀਆਂ ਮਾਰ ਮਾਰ ਕੇ ਗੱਲ ਕਰ ਰਿਹਾ ਸੀ, ਉਹਨੂੰ ਮੈਂ ਕਿਹਾ ਸੀ ਇਹ ਬਾਰਕਿੰਗ ਜਰਨਲਿਜ਼ਮ ਹੈ, ਭੌਂਕੂ ਪੱਤਰਕਾਰੀ ਹੈ। ਇਸ ਤਰ੍ਹਾਂ ਦੇ ਵੀ ਜਰਨਲਿਜ਼ਮ ਹੋ ਰਿਹਾ। ਸੋ ਇਹ ਜਿਹੜੀ ਪੱਤਰਕਾਰੀ ਜਿਹੜੀ ਸਹੀ ਹੋਣੀ ਚਾਹੀਦੀ ਸੀ, ਉਹਦੇ 'ਚ ਇਸ ਕਿਸਮ ਦੀਆਂ ਗੱਲਾਂ ਨੇ। ਪਰ ਮੈਂ ਇਹ ਸਮਝਦਾ ਠੀਕ ਹੈ, ਆਪੋਜੀਸ਼ਨ ਨੂੰ ਪਤਾ ਹੈ ਕਿ ਉਹਨਾਂ ਦੇ ਖਾਤੇ ਫਰੀਜ਼ ਹੋ ਗਏ, ਉਹਨਾਂ ਦੇ ਕੋਲ ਜਿਹੜਾ ਪ੍ਰਚਾਰ ਦਾ ਸਾਧਨ ਨਹੀਂ ਹੈ, ਜਾਂ ਦੂਜੇ ਪਾਸੇ ਪ੍ਰਚਾਰ ਹੀ ਪ੍ਰਚਾਰ ਹੋ ਰਿਹਾ ਸਾਰੇ। ਇਹ ਨਾ ਕਹੋ ਕਿ ਬਾਕੀ ਘੱਟ ਨੇ, ਕਾਂਗਰਸ ਦੇ ਕੋਲ ਹੀ ਪੈਸਾ ਘੱਟ ਹੈ, ਲੇਕਿਨ ਦੋ ਜਿਨ੍ਹਾਂ ਦੇ ਕਾਰਨ ਇਹ ਰੈਲੀ ਵੀ ਹੋਈ, ਕੇਜਰੀਵਾਲ ਪ੍ਰਚਾਰ ਤਾਂ ਉਹਦੀ ਬੱਸ ਕਰਾਈ ਪਈ ਹੈ ਪੰਜਾਬ 'ਚ, ਭਗਵੰਤ ਮਾਨ ਦਾ 650 ਕਰੋੜ ਪ੍ਰਚਾਰ ਤੇ ਲਾਇਆ ਹੋਇਆ। ਮਤਲਬ ਇੰਨਾ ਪ੍ਰਚਾਰ ਹੋਵੇ ਨਾ ਹੋਵੇ, ਗੱਲ ਉਹਨੂੰ ਜਿਸ ਤਰੀਕੇ ਨਾਲ ਐਡ ਦਿੱਤੀ ਜਾਂਦੀ ਹੈ, ਇਹ ਨਹੀਂ ਕਿ ਕੁੱਲ, ਪਰ ਇਹ ਮੈਂ ਕਹਿਣਾ ਕਿ ਇਸ ਦੇ ਬਾਵਜੂਦ ਅੱਜ ਦੇ ਯੁੱਗ ਦੇ ਵਿੱਚ, ਅੱਜ ਜਿਹਦੇ ਰਾਹੀਂ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ, ਇਹ ਵੀ ਇੱਕ ਮੀਡੀਆ ਬੜਾ ਪਾਵਰਫੁਲ ਹੈ, ਲੋਕਾਂ ਤੱਕ ਜਾਂਦਾ ਹੈ, ਲੋਕ ਨਾਲ ਦੀ ਨਾਲ ਫਾਰਵਰਡ ਕਰਦੇ ਨੇ, ਗੱਲ ਫਿਰ ਹਜ਼ਾਰਾਂ ਲੋਕਾਂ ਤੱਕ ਫੈਲ ਜਾਂਦੀ ਹੈ। ਅੱਜ ਇੰਨਾ ਹੀ, ਮਿਲਦੇ ਹਾਂ ਇੱਕ ਨਵੀਂ ਵੀਡੀਓ ਨਾਲ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।